ਵੱਡੀ ਖਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ, ਅੰਮ੍ਰਿਤਪਾਲ ਦੇ ਹੱਕ ਦੇ ਵਿੱਚ BJP ਦੇ ਵੱਡੇ ਆਗੂ ਦਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਅੰਮ੍ਰਿਤਪਾਲ ਦੇ ਉੱਪਰੋਂ ਜਲਦ NSA ਹਟਾਈ ਜਾਵੇ ਅਤੇ ਉਹਨਾਂ ਨੂੰ ਜਲਦ ਪੰਜਾਬ ਲਿਆਂਦਾ ਜਾਵੇ ਅਤੇ ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹ ਸੰਵਿਧਾਨ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕਰਨਗੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੰਮ੍ਰਿਤਪਾਲ ਸਿੰਘ ਤੋਂ ਵੀ NSA ਹਟਾਇਆ ਜਾ ਰਿਹਾ। ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਭਾਰਤ ਦੇ ਸੰਵਿਧਾਨ ਦੇ ਅੰਦਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਔਰ ਦੇਸ਼ ਦੀ ਬਿਹਤਰੀ ਲਈ, ਸੂਬੇ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋਵੇ ਔਰ ਦੇਸ਼ ਦਾ ਵੀ ਨੁਕਸਾਨ ਹੋਵੇ ਔਰ ਸਿੱਖ ਕੌਮ ਦਾ ਵੀ ਨਾਮ ਗਲਤ ਤਰੀਕੇ ਨਾਲ ਵਰਤਿਆ ਜਾਵੇ। ਮੈਂ ਇਹ ਸਮਝਦਾ ਕਿ ਆਉਣ ਵਾਲਾ ਟਾਈਮ ਪੰਜਾਬ ਦੀ ਬਿਹਤਰੀ ਦਾ ਟਾਈਮ ਆ ਰਿਹਾ ਔਰ ਸਾਰੇ ਪੰਜਾਬੀਆਂ ਨੇ ਮਿਲ ਕੇ ਕਰਨਾ ਔਰ ਪੰਜਾਬੀਆਂ 'ਚ ਵੀ ਕੋਈ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਇਹ ਇੱਕ ਅੱਛੀ ਗੱਲ ਹੋਏਗੀ। ਔਰ ਬਾਕੀ ਤਾਂ ਇਹ ਸਰਕਾਰ ਨੇ ਦੇਖਣਾ, ਜੋ ਸਜ਼ਾ ਹੁੰਦੀ ਹੈ ਉਹ ਕਾਨੂੰਨ ਸੰਮਤ ਹੋਣੀ ਚਾਹੀਦੀ ਹੈ। ਤੇ ਜੋ ਇਹਨਾਂ ਨੇ ਪਹਿਲਾਂ, ਉਸ ਤੋਂ ਪਹਿਲਾਂ ਜਿਸ ਕਰਕੇ NSA ਲਗਾਉਣੀ ਪਈ, ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਜਿਨ੍ਹਾਂ ਗਤੀਵਿਧੀਆਂ 'ਚ ਇਨਵੋਲਵ ਰਹੇ, ਉਹਨਾਂ 'ਚ ਦੁਬਾਰਾ ਨਹੀਂ ਹੋਣਗੇ, ਮੈਂ ਇਹੀ ਕਾਮਨਾ ਕਰਦਾ। ਅੰਮ੍ਰਿਤਪਾਲ ਸਿੰਘ ਤੋਂ ਵੀ NSA ਹਟਾਇਆ ਜਾ ਰਿਹਾ। ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਭਾਰਤ ਦੇ ਸੰਵਿਧਾਨ ਦੇ ਅੰਦਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਔਰ ਦੇਸ਼ ਦੀ ਬਿਹਤਰੀ ਲਈ, ਸੂਬੇ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋਵੇ ਔਰ ਦੇਸ਼ ਦਾ ਵੀ ਨੁਕਸਾਨ ਹੋਵੇ ਔਰ ਸਿੱਖ ਕੌਮ ਦਾ ਵੀ ਨਾਮ ਗਲਤ ਤਰੀਕੇ ਨਾਲ ਵਰਤਿਆ ਜਾਵੇ। ਮੈਂ ਇਹ ਸਮਝਦਾ ਕਿ ਆਉਣ ਵਾਲਾ ਟਾਈਮ ਪੰਜਾਬ ਦੀ ਬਿਹਤਰੀ ਦਾ ਟਾਈਮ ਆ ਰਿਹਾ ਔਰ ਸਾਰੇ ਪੰਜਾਬੀਆਂ ਨੇ ਮਿਲ ਕੇ ਕਰਨਾ ਔਰ ਪੰਜਾਬੀਆਂ 'ਚ ਵੀ ਕੋਈ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਇਹ ਇੱਕ ਅੱਛੀ ਗੱਲ ਹੋਏਗੀ। ਔਰ ਬਾਕੀ ਤਾਂ ਇਹ ਸਰਕਾਰ ਨੇ ਦੇਖਣਾ, ਜੋ ਸਜ਼ਾ ਹੁੰਦੀ ਹੈ ਉਹ ਕਾਨੂੰਨ ਸੰਮਤ ਹੋਣੀ ਚਾਹੀਦੀ ਹੈ। ਤੇ ਜੋ ਇਹਨਾਂ ਨੇ ਪਹਿਲਾਂ, ਉਸ ਤੋਂ ਪਹਿਲਾਂ ਜਿਸ ਕਰਕੇ NSA ਲਗਾਉਣੀ ਪਈ, ਜਿਸ ਤਰ੍ਹਾਂ ਦੀਆਂ ਗੱਲਾਂ ਹੋਈਆਂ, ਜਿਨ੍ਹਾਂ ਗਤੀਵਿਧੀਆਂ 'ਚ ਇਨਵੋਲਵ ਰਹੇ, ਉਹਨਾਂ 'ਚ ਦੁਬਾਰਾ ਨਹੀਂ ਹੋਣਗੇ, ਮੈਂ ਇਹੀ ਕਾਮਨਾ ਕਰਦਾ। ਅੰਮ੍ਰਿਤਪਾਲ ਸਿੰਘ ਤੋਂ ਵੀ NSA ਹਟਾਇਆ ਜਾ ਰਿਹਾ।
ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਭਾਰਤ ਦੇ ਸੰਵਿਧਾਨ ਦੇ ਅੰਦਰ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੀਦਾ ਔਰ ਦੇਸ਼ ਦੀ ਬਿਹਤਰੀ ਲਈ, ਸੂਬੇ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰਨੀ ਚਾਹੀਦੀ ਜਿਹਦੇ ਨਾਲ ਸੂਬੇ ਦਾ ਵੀ ਨੁਕਸਾਨ ਹੋਵੇ ਔਰ ਦੇਸ਼ ਦਾ ਵੀ ਨੁਕਸਾਨ ਹੋਵੇ ਔਰ ਸਿੱਖ ਕੌਮ ਦਾ ਵੀ ਨਾਮ ਗਲਤ ਤਰੀਕੇ ਨਾਲ ਵਰਤਿਆ ਜਾਵੇ। ਮੈਂ ਇਹ ਸਮਝਦਾ ਕਿ ਆਉਣ ਵਾਲਾ ਟਾਈਮ ਪੰਜਾਬ ਦੀ ਬਿਹਤਰੀ ਦਾ ਟਾਈਮ ਆ ਰਿਹਾ ਔਰ ਸਾਰੇ ਪੰਜਾਬੀਆਂ ਨੇ ਮਿਲ ਕੇ ਕਰਨਾ ਔਰ ਪੰਜਾਬੀਆਂ 'ਚ ਵੀ ਕੋਈ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਤਾਂ ਇਹ ਇੱਕ ਅੱਛੀ ਗੱਲ ਹੋਏਗੀ। ਔਰ ਬਾਕੀ ਤਾਂ ਇਹ ਸਰਕਾਰ ਨੇ ਦੇਖਣਾ, ਜੋ ਸਜ਼ਾ ਹੁੰਦੀ ਹੈ ਉਹ ਕਾਨੂੰਨ ਸੰਮਤ ਹੋਣੀ ਚਾਹੀਦੀ ਹੈ ਤੇ।